ਤੁਹਾਡਾ ਕੀ ਨਾਮ ਹੈ ਔਰ ਕਿਸ ਤਰ੍ਹਾਂ ਜਿਹੜੀ ਚੋਰੀ ਹੋਈ, ਜਾਣਕਾਰੀ ਦਿਓ।
ਜੀ, ਮੇਰਾ ਨਾਮ ਸੁਰਿੰਦਰ ਸਿੰਘ ਹੈ। ਸਾਡੇ ਇੱਥੇ ਹਰਮਨ ਫੋਟੋ ਦੀ ਦੁਕਾਨ ਹੈ। ਕੱਲ ਕੋਠਿਓ ਕੋਠੀ ਉਹ ਆਏ ਨੇ ਚੋਰ ਚੋਰੀ ਕਰਨ ਲਈ। ਚੋਰੀ ਕਰਕੇ ਸਾਡਾ ਉਤਲਾ ਸ਼ੀਸ਼ਾ ਭੰਨ ਕੇ, ਦਰਵਾਜ਼ਾ ਖੋਲ੍ਹ ਕੇ ਕੈਸ਼ ਵਗੈਰਾ ਕੋਈ ਪੰਦਰਾਂ ਸੋਲਾਂ ਸੌ ਰੁਪਈਆ ਸੀ ਲੈ ਗਏ। ਹੋਰ ਦੁਕਾਨਾਂ ਵੀ ਜਿਹੜੀਆਂ ਆਂਢ ਗੁਆਂਢ ਨੇ, ਦੋ ਅਹ ਪੰਜ ਦੁਕਾਨਾਂ ਤੇ ਚੋਰੀ ਹੋਈ ਜੀ ਕੱਲ ਰਾਤ। ਹਾਂਜੀ, ਤੇ ਜਿਨ੍ਹਾਂ ਵਿੱਚ ਇੱਥੇ ਮੋਬਾਈਲ ਦੀ ਦੁਕਾਨ ਹੈ, ਉਹਨਾਂ ਦਾ ਕਾਫੀ ਨੁਕਸਾਨ ਛੇ ਸੱਤ ਲੱਖ ਦਾ ਨੁਕਸਾਨ ਕਰ ਗਏ ਨੇ। ਲਾਗੇ ਆਰਕੀਟੈਕਚਰ ਨੇ ਸਾਡੇ, ਉਹਨਾਂ ਦਾ ਵੀ ਉੱਪਰੋਂ ਸ਼ੀਸ਼ਾ ਦਰਵਾਜ਼ਾ ਕੋ ਭੰਨ ਕੇ ਸੀ- ਅਮ ਦਰਵਾਜ਼ਾ ਖੋਲ੍ਹ ਕੇ ਨੁਕਸਾਨ ਕਰ ਗਏ ਨੇ।
ਕੀ ਮੰਗ ਕਰਦੇ ਹੋ ਜੀ ਪੁਲਿਸ ਪ੍ਰਸ਼ਾਸਨ?
ਪੁਲਿਸ ਕੋਲ ਇਨਸਾਫ, ਇਹ ਇਹ ਜਿਹੜੇ ਗੁੰਡਾਗਰਦੀ ਹਟਾਈ ਜਾਵੇ, ਚੋਰੀ ਅਮ, ਰੋਕੀ ਜਾਵੇ।
ਪੁਆਇੰਟ ਬੱਤਰਾ ਐਂਡ ਸੰਸ, ਸਾਡੇ ਸ਼ੀਸ਼ਾ ਤੋੜ ਕੇ ਤੇ ਮੋਬਾਈਲ ਤੇ ਕੁਝ ਅਹ, ਨਵੇਂ ਮੋਬਾਈਲ ਸੈਮਸੰਗ ਸੀ, ਵੀਵੋ ਸੀ, ਅਲਟਰਾ ਹੈਗੇ ਸੀਗੇ ਸੈਮਸੰਗ ਤੇ ਡੱਬੇ ਖਾਲੀ ਕਰਕੇ ਵੀ ਪੰਜ ਛੇ ਲੱਖ ਰੁਪਏ ਤੋਂ ਉੱਪਰ ਦੇ ਜੋ ਸਾਨੂੰ ਨਜ਼ਰ ਆ ਰਿਹਾ ਵਾ, ਉਹ ਲੈ ਗਏ ਆ।
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਪੁਲਿਸ ਨੂੰ ਕੰਪਲੇਂਟ ਦਿੱਤੀ ਸੀ, ਉਹਨਾਂ ਨੇ ਭੇਜੇ ਸੀਗੇ ਤੇ ਬਸ ਇੰਨਾ ਕੀ ਹਾਲੇ ਕਾਰਵਾਈ ਆ, ਹਜੇ ਕੁਛ ਨਹੀਂ ਹੈਗੀ।
ਸੀਸੀਟੀਵੀ ਕੈਮਰਾ 'ਚ ਕੋਈ ਚੋਰ ਆਏ?
ਸੀਸੀਟੀ ਕੈਮਰਿਆਂ ਦੇ ਵਿੱਚ ਉਹਨਾਂ ਨੇ ਆਉਂਦਿਆਂ ਸਾਰ ਪਹਿਲਾਂ ਸੀਸੀਟੀ ਕੈਮਰੇ ਬੰਦ ਕੀਤੇ ਆ ਜੀ, ਫਿਰ ਉਹਨਾਂ ਨੇ ਸ਼ੁਰੂ ਕੀਤਾ ਵਾ। ਬਾਰਾਂ ਵਜੇ ਦੇ ਕਰੀਬ ਇਹਨਾਂ ਕੈਮਰੇ ਬੰਦ ਹੋਏ ਆ।
ਬੀਤੀ ਰਾਤ ਤਰਨਤਾਰਨ ਸ਼ਹਿਰ ਵਿੱਚ ਇੱਕ ਜਿਹੜੀ ਮੋਬਾਈਲ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ, ਉਹਦੇ ਸੰਬੰਧ 'ਚ ਕੋਈ ਕੰਪਲੇਂਟ ਆਈ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਨਰਿੰਦਰ ਸਿੰਘ ਬੱਤਰਾ ਐਂਡ ਸੰਸ the electronic ਦੀ ਦੁਕਾਨ ਹੈ, ਮੋਬਾਈਲਾਂ ਮੋਬਾਈਲਾਂ ਦਾ ਕੰਮ ਕਰਦੇ ਨੇ ਉਹ ਤੇ ਉਹਦੇ ਨਾਲ ਇੱਕ ਦੋ ਦੁਕਾਨਾਂ ਹੋਰ ਹੈ। ਉਹਨਾਂ ਦੁਕਾਨਾਂ ਦੇ ਉੱਤੇ ਅੱਜ ਕੰਪਲੇਂਟ ਇੱਕ ਸਵੇਰੇ ਮਿਲੀ ਸੀ ਵੀ ਇਹਦੇ 'ਚ ਇਹਨਾਂ ਦੀ ਦੁਕਾਨ ਦੀ ਪੰ- ਅੰਦਰੋਂ ਕੋਈ ਚੋਰ ਚੋਰੀ ਕਰਕੇ ਤੇ ਕੁਛ ਸਮਾਨ ਲੈ ਗਏ ਨੇ। ਇਹਦੇ ਬਾਰੇ ਪਰਚਾ ਅਸੀਂ ਦਰਜ ਕਰ ਦਿੱਤਾ ਵਾ, ਤਫਤੀਸ਼ ਜਾਰੀ ਹੈ।